ਦੋਸਤੋ, ਆਹ ਵੀਡੀਓ ਬਹੁਤ ਕਮਾਲ ਦਾ, ਇਸ ਨੂੰ ਐਂਡ ਤੱਕ ਵੇਖਿਓ। ਇਨਸਾਨਾਂ ਵਾਂਗ ਜਾਨਵਰਾਂ 'ਚ ਵੀ ਜਿਹੜੀ ਆ ਪਿਆਰ, ਇਮੋਸ਼ਨ, ਮਮਤਾ ਹੁੰਦੀ ਹੈ। ਇਸ ਵੀਡੀਓ ਨੂੰ ਮਿਸ ਨਾ ਕਰਿਓ, ਐਂਡ ਤੱਕ ਵੇਖਿਓ ਤੁਸੀਂ, ਤੁਹਾਨੂੰ ਬਹੁਤ ਕੁਛ ਇਸ ਵੀਡੀਓ ਦੇ ਵਿੱਚ ਨਜ਼ਰ ਆਊਗਾ। ਇਹ ਜਾਨਵਰ ਜਿਹੜਾ ਕੀ ਕਰ ਰਿਹਾ, ਇਹ ਤੁਹਾਡੇ ਨਾਲ ਵੀਡੀਓ ਦੇ ਵਿੱਚ ਸਾਂਝਾ ਕਰ ਰਿਹਾ। ਸੋ ਫੁੱਲ ਵਰ੍ਹਦੇ ਮੀਂਹ ਦੇ ਵਿੱਚ ਨਾ ਇਹ ਜਿਹੜੀ ਆ ਕੁੱਤੀ, ਇਸ ਦੇ ਬੱਚੇ ਉੱਥੇ ਬੈਠੇ ਆ ਜੀ। ਸੋ ਉਹ ਫੱਟਾ ਜਿਹੜਾ ਪਿਆ ਨਾ, ਇਹ ਫੱਟੇ ਦੇ ਥੱਲੇ ਇਹਨੇ ਬੱਚੇ ਲੁਕੋਏ ਆ ਆਪਦੇ। ਤੇ ਆਹ ਵੇਖੋ, ਪੈਂਦੇ ਮੀਂਹ 'ਚ ਆਪਣੇ ਬੱਚੇ ਨੂੰ ਚੱਕ ਕੇ ਲਿਆਈ ਆ, ਕਿਉਂਕਿ ਉੱਥੇ ਕਿਆਰੀ ਦੇ ਵਿੱਚ ਪਾਣੀ ਭਰ ਚੁੱਕਾ ਸੀ ਵੀ ਮੇਰੇ ਬੱਚਿਆਂ ਦੇ ਮੂੰਹ ਵਿੱਚ ਪਾਣੀ ਪੈ ਜਾਊਗਾ। ਤੇ ਐਵੇਂ ਤਾਂ ਨਹੀਂ ਮਾਂ ਨੂੰ ਜਿਹੜਾ ਰੱਬ ਦਾ ਰੁਤਬਾ ਦਿੱਤਾ, ਚਾਹੇ ਜਾਨਵਰ ਹੋਵੇ ਤੇ ਚਾਹੇ ਇਨਸਾਨ ਹੋਵੇ, ਮਾਂ ਤਾਂ ਮਾਂ ਹੀ ਆ। ਵੇਖੋ, ਸੁੱਕੀ ਥਾਂ ਤੇ ਲਿਆ ਕੇ ਬੱਚੇ ਨੂੰ ਸੁਕਾ ਤਾ ਤੇ ਆਪਣਾ ਸਰੀਰ ਵੀ ਜਿਹੜਾ ਛੰਡ ਕੇ, ਝਾੜ ਕੇ, ਤੇ ਮਾਂ ਤਾਂ ਮਾਂ ਹੀ ਹੁੰਦੀ ਆ। ਦੁਬਾਰਾ ਫਿਰ ਉੱਥੇ ਪਹੁੰਚ ਗਈ ਆ, ਕਿਉਂਕਿ ਇੱਕ ਬੱਚਾ ਹੋਰ ਆ ਉੱਥੇ, ਉਹਨੂੰ ਵੀ ਕੱਢਣਾ। ਮਾਂ ਲਈ ਸਾਰੇ ਬੱਚੇ ਬਰਾਬਰ ਹੁੰਦੇ ਆ। ਸੋ ਬਹੁਤ ਥਾਵਾਂ 'ਤੇ ਅਸੀਂ ਇਨਸਾਨ ਕਹਿ ਦਿੰਦੇ ਹਾਂ ਕਿ ਮਾਂ ਪਿਓ ਇੱਕ ਬੱਚੇ ਦਾ ਵੱਧ ਕਰਦੇ ਦੂਜੇ ਦਾ, ਪਰ ਮਾਂ ਲਈ ਸਾਰੇ ਬੱਚੇ ਇੱਕੋ ਜਿਹੇ ਹੁੰਦੇ ਆ। ਇਸ ਦੀ ਉਦਾਹਰਨ ਇਹ ਜਾਨਵਰ ਹੈ। ਦੇਖੋ ਤੁਸੀਂ, ਇੱਥੋਂ ਉਹਨੇ ਆਪਣਾ ਦੂਜੇ ਬੱਚੇ ਨੂੰ ਵੀ ਉਸ ਕਿਆਰੀ ਦੇ ਵਿੱਚੋਂ ਕੱਢ ਕੇ ਉਸਨੇ ਸੁਰੱਖਿਅਤ ਥਾਂ ਦੇ ਉੱਤੇ ਲਿਜਾਣਾ। ਸੋ ਕਮਾਲ ਦੀ ਜਿਹੜੀ ਅੱਜ ਇਹ ਵੀਡੀਓ ਵੇਖਣ ਨੂੰ ਮਿਲੀ, ਕੁਦਰਤ। ਆਹ ਦੇਖੋ, ਬੱਚੇ ਨੂੰ ਕਿੰਨੇ ਪਿਆਰ ਨਾਲ ਆਪਣੇ ਮੂੰਹ ਦੇ ਵਿੱਚ ਫੜਿਆ ਕਿ ਉਸ ਨੂੰ ਕੋਈ ਤਕਲੀਫ ਵੀ ਨਾ ਹੋਵੇ, ਤੇ ਉਸ ਦਾ ਮੂੰਹ ਨੀਵਾਂ ਕੀਤਾ ਵੀ ਜੇ ਉਹਦੇ ਮੂੰਹ ਦੇ ਵਿੱਚ ਕਿਤੇ ਪਾਣੀ ਪੈ ਗਿਆ ਹੋਵੇ ਤਾਂ ਉਹ ਨੀਵਾਂ ਕਰਨ ਨਾਲ ਨਿਕਲ ਜਾਵੇ। ਕਿੰਨੀ ਕਮਾਲ ਦੀ ਸੈਂਸ ਜਾਨਵਰਾਂ ਦੇ ਵਿੱਚ ਵੀ ਆ। ਸੋ ਜੇਕਰ ਤੁਸੀਂ ਆਪਣੀ ਮਾਂ ਨੂੰ ਕਰਦੇ ਹੋ ਪਿਆਰ, ਤਾਂ ਸਲੂਟ ਜ਼ਰੂਰ ਕਰ ਦਿਓ, ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ, ਇੱਕ ਕਮੈਂਟ ਜ਼ਰੂਰ ਛੱਡਿਓ ਆਪਣੀ ਮਾਂ ਦੇ ਨਾਂ ਤੇ।